ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਸੰਗਤ ਜੀ ਨੂੰ ਜੈ Sant Sai Lok ਜੀ। ਅੱਜ ਦੀ ਵੀਡੀਓ ਉਸ ਸੰਗਤ ਜੀ ਲਈ ਹੈ ਜੋ ਸਭ ਪਾਸਿਆਂ ਤੋਂ ਹਾਰ ਚੁੱਕੇ ਹਨ। ਕਈ ਸੰਗਤ ਜੀ ਦੱਸਦੇ ਹਨ ਕਿ ਉਹਨਾਂ ਦੀ ਜਿਊਣ ਦੀ ਇੱਛਾ ਬਿਲਕੁਲ ਖਤਮ ਹੋ ਚੁੱਕੀ ਹੈ, ਕਿਉਂਕਿ ਉਹ ਸਭ ਪਾਸਿਆਂ ਤੋਂ ਠੋਕਰਾਂ ਖਾ ਕੇ ਹਾਰ ਚੁੱਕੇ ਹਨ। ਉਹਨਾਂ ਤੇ ਜਦੋਂ ਦਿਨ ਵਧੀਆ ਚੱਲਦੇ ਸੀ, ਉਹਨਾਂ ਦੇ ਦੋਸਤ ਮਿੱਤਰ ਵੀ ਵਧੇਰੇ ਸਨ, ਸਕੇ ਸੰਬੰਧੀ ਰਿਸ਼ਤੇਦਾਰ ਵੀ ਨਾਲ ਮਿਲ ਜੁਲ ਕੇ ਰਹਿੰਦੇ ਸਨ। ਪਰ ਜਦੋਂ ਸਮੇਂ ਨੇ ਪਲਟੀ ਮਾਰੀ ਤੇ ਮੁਸ਼ਕਲ ਭਰੇ ਦਿਨ ਆਏ, ਸਭ ਸਕੇ ਸੰਬੰਧੀ, ਦੋਸਤ ਮਿੱਤਰ, ਰਿਸ਼ਤੇਦਾਰ ਸਾਥ ਛੱਡ ਗਏ। ਕਈ ਸੰਗਤ ਜੀ ਦੱਸਦੇ ਹਨ ਕਿ ਜੋ ਰਿਸ਼ਤੇਦਾਰ ਘੰਟਿਆਂ ਬੱਧੀ ਸਾਡੇ ਨਾਲ ਫੋਨਾਂ 'ਤੇ ਗੱਲਾਂ ਕਰਦੇ ਸੀ, ਮਾੜਾ ਸਮਾਂ ਆਉਣ 'ਤੇ ਫੋਨ 'ਤੇ ਗੱਲ ਤਾਂ ਇੱਕ ਪਾਸੇ, ਉਹ ਸਾਡਾ ਫੋਨ ਚੁੱਕਦੇ ਤੱਕ ਨਹੀਂ। ਇਸ ਤਰ੍ਹਾਂ ਦਾ ਮਾੜਾ ਸਮਾਂ ਅਸੀਂ ਤਾਂ ਕਹਿੰਦੇ ਹਾਂ ਕਿ ਕਿਸੇ ਵੀ ਸੰਗਤ ਜੀ 'ਤੇ ਨਾ ਆਵੇ, ਪਰ ਫਿਰ ਵੀ ਜੇਕਰ ਕਿਸੇ 'ਤੇ ਕਿਸੇ ਕਾਰਨ ਮਾੜਾ ਸਮਾਂ ਆ ਜਾਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ 'ਤੇ ਆਏ ਹੋ ਤਾਂ MADHAR MULTIMEDIA ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਆਲ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਕਿ ਇਸ ਚੈਨਲ ਤੋਂ ਪੇਸ਼ ਕੀਤੀ ਜਾਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਤੁਰੰਤ ਪਹੁੰਚ ਸਕੇ। ਸੰਗਤ ਜੀ, ਜੇਕਰ ਕਿਸੇ ਕਾਰਨ ਮਾੜਾ ਸਮਾਂ ਆ ਵੀ ਜਾਵੇ ਤਾਂ ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ, ਸਗੋਂ ਹਿੰਮਤ ਅਤੇ ਹੌਸਲਾ ਬਣਾ ਕੇ ਰੱਖਣਾ ਪਵੇਗਾ। ਸਾਨੂੰ ਲੜਨਾ ਪਵੇਗਾ, ਕਿਸੇ ਵਿਅਕਤੀ ਨਾਲ ਨਹੀਂ, ਹਾਲਾਤਾਂ ਦੇ ਨਾਲ ਲੜਨਾ ਪਵੇਗਾ। ਮਾੜੇ ਹਾਲਾਤਾਂ ਵਿੱਚ ਜਦੋਂ ਘਰ ਵਿੱਚ ਹਰ ਚੀਜ਼ ਦੀ ਥੁੜ ਆਉਣ ਲੱਗਦੀ ਹੈ ਤਾਂ ਕਲੇਸ਼ ਵੀ ਸ਼ੁਰੂ ਹੁੰਦਾ ਹੈ। ਕਲੇਸ਼ ਕਰਨ ਦੀ ਬਜਾਏ ਜਿਹੋ ਜਿਹਾ ਸਮਾਂ ਹੋਵੇ, ਉਹੋ ਜਿਹੇ ਸਮੇਂ ਦੇ ਨਾਲ ਚੱਲਦੇ ਰਹੋ। ਆ ਚੁੱਕੇ ਮਾੜੇ ਸਮੇਂ ਨੂੰ ਦੂਰ ਭਜਾਉਣ ਲਈ ਸਾਨੂੰ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਹੈ। ਜ਼ਿੰਦਗੀ ਵਿੱਚ ਮਿਲੀਆਂ ਠੋਕਰਾਂ ਹੀ ਸਾਨੂੰ ਜੀਣ ਦਾ ਮਕਸਦ ਸਿਖਾਉਂਦੀਆਂ ਹਨ। ਇਸੇ ਮਾੜੇ ਸਮੇਂ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਕੌਣ ਸਾਡਾ ਆਪਣਾ ਹੈ ਤੇ ਕੌਣ ਬੇਗਾਨਾ ਹੈ। ਇਸੇ ਹੀ ਸਮੇਂ ਵਿੱਚ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਮੈਂ ਤਾਂ ਜ਼ਰੂਰਤ ਤੋਂ ਜ਼ਿਆਦਾ ਸਭ ਦਾ ਬਣਿਆ ਸੀ ਤੇ ਅੱਜ ਮੇਰਾ ਕੋਈ ਨਹੀਂ ਹੈ। ਕਈ ਵਾਰ ਮਾੜੇ ਸਮੇਂ ਦੌਰਾਨ ਮਿਲੀਆਂ ਠੋਕਰਾਂ ਤੋਂ ਤੰਗ ਆ ਕੇ ਇਨਸਾਨ ਬੁਜ਼ਦਿਲੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਸੋਚਦਾ ਹੈ ਕਿ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੌਤ ਚੰਗੀ ਹੈ, ਪਰ ਮੌਤ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਜੋ ਵੀ ਹੱਲ ਹੋਣਾ ਹੈ, ਜਿਉਂਦੇ ਜੀ ਹੋਣਾ ਹੈ। ਮਾੜੇ ਸਮੇਂ ਦੇ ਵਿੱਚ ਅਕਸਰ ਸਭ ਦੱਸਦੇ ਹਨ ਕਿ ਪਰਮਾਤਮਾ ਵਾਰ-ਵਾਰ ਯਾਦ ਆਉਂਦਾ ਹੈ। ਵੈਸੇ ਇਨਸਾਨ ਨੂੰ ਚਾਹੀਦਾ ਹੈ ਕਿ ਜਦੋਂ ਸਮਾਂ ਚੰਗਾ ਹੋਵੇ, ਉਸ ਵੇਲੇ ਵੀ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ।
ਪਰ ਜਦੋਂ ਸਮਾਂ ਮਾੜਾ ਆ ਗਿਆ ਤਾਂ ਇਹ ਸਮਾਂ ਸਾਨੂੰ ਪਰਮਾਤਮਾ ਦੇ ਬਹੁਤ ਨਜ਼ਦੀਕ ਲਿਜਾ ਸਕਦਾ ਹੈ। ਕੋਸ਼ਿਸ਼ ਕਰੋ ਜਿੱਥੇ ਤੁਹਾਡੀ ਲਿਵ ਲੱਗੀ ਹੈ ਉੱਥੇ ਲਾਈ ਰੱਖੋ ਅਤੇ ਮਿਹਨਤ ਮਜ਼ਦੂਰੀ ਦੇ ਨਾਲ ਨਾਲ ਪਰਮਾਤਮਾ ਨੂੰ ਯਾਦ ਕਰਦੇ ਰਹੋ। ਜੇਕਰ ਤੁਹਾਨੂੰ ਕੋਈ ਮਾੜੇ ਸਮੇਂ ਵਿੱਚੋਂ ਬਾਹਰ ਕੱਢ ਸਕਦਾ ਹੈ ਤਾਂ ਉਹ ਹੈ ਪਰਮਾਤਮਾ ਅਤੇ ਪਰਮਾਤਮਾ ਪ੍ਰਤੀ ਤੁਹਾਡਾ ਵਿਸ਼ਵਾਸ। ਮਾੜੇ ਸਮੇਂ ਵਿੱਚ ਜੇਕਰ ਕਿਸੇ ਨੇ ਤੁਹਾਡੇ ਨਾਲ ਖੜ੍ਹਨਾ ਹੈ ਤਾਂ ਉਹ ਹੈ ਤੁਹਾਡਾ ਆਪਣਾ ਪਰਿਵਾਰ ਅਤੇ ਪਰਮਾਤਮਾ। ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਕਮੈਂਟ ਬਾਕਸ ਵਿੱਚ ਜੈ Sant Sai Lok ਜੀ ਜ਼ਰੂਰ ਲਿਖਣਾ। ਧੰਨਵਾਦ ਜੀ। ਜੈਕਾਰਾ Sant Sai Lok ਜੀ ਦਾ, ਬੋਲ ਸੱਚੇ Darbar ਦੀ ਜੈ।